ਪੰਥਕ ਪਾਰਟੀਆਂ ਪਹਿਲਾਂ ਵੀ ਅਖਵਾਉਂਦੀਆਂ ਨੇ ਜੀ, ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੋ ਗਈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਥਕ ਪਾਰਟੀ, ਤੁਸੀਂ ਵੀ ਉਹਦੇ ਵਿੱਚ ਕੰਮ ਕੀਤਾ ਏ, ਤੇ ਤੀਜੀ ਧਿਰ ਦੀ ਕੀ ਜ਼ਰੂਰਤ ਪੈ ਗਈ ਸੀਗੀ ਜੀ?
ਪੰਥਕ ਪਾਰਟੀਆਂ ਖਵਾਉਂਦੀਆਂ ਪਰ ਹੈ ਨਹੀਂ। ਆ ਜਿਹੜਾ ਡੱਲੇਵਾਲ ਸਾਹਿਬ ਬੈਠੇ ਭੁੱਖ ਹੜਤਾਲ ਤੇ, ਵੀ ਅਸੀਂ ਮੰਗਿਆ ਸੀ ਡਾਕਟਰ ਸਵਾਮੀਨਾਥਨ ਕਮਿਸ਼ਨ ਤੇ ਦੇਤਾ ਸਾਨੂੰ ਤਿੰਨ ਕਾਲੇ ਕਾਨੂੰਨ। ਸਾਡਾ ਕਿਸਾਨ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਟਰਾਂਸਪੋਰਟ, ਸਾਡਾ ਵਪਾਰੀ ਵੀ ਮਾਰਤਾ। ਸਾਨੂੰ ਆਰਥਿਕ ਤੌਰ ਤੇ ਬਿਲਕੁਲ ਅਡਾਨੀ ਅੰਬਾਨੀਆਂ ਦੇ ਥੱਲੇ ਲਾਉਣ ਦੀ ਬਹੁਤ ਵੱਡੀ ਕੋਸ਼ਿਸ਼ ਸੀ। ਫੇਰ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇ ਦਿਆਂਗੇ। ਇਹਨੇ ਰਾਜ ਤਾਂ ਕੀ ਦੇਣਾ ਸੀਗਾ, ਤੇ ਨਸ਼ੇ ਦੀ ਭਰਮਾਰ ਕਰਤੀ, ਅਕਾਲ ਤਖਤ ਦੀਆਂ ਸਥਾਨ ਦੀਆਂ ਧੱਜੀਆਂ ਉਡਾਤੀਆਂ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰਤੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਬਿਲਕੁਲ ਸ਼ਹਿ ਦਿੱਤੀ, ਸਾਡੇ ਤੇ ਲੱਕੜਾਂ ਚੋਰੀ ਦੇ ਪਰਚੇ ਪਾ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਰੱਖਿਆ।
ਲੱਕੜਾਂ ਚੋਰੀ ਦੇ ਪਰਚੇ
ਮੇਰੇ ਮੇਰੇ ਤੇ ਲੱਕੜਾਂ ਚੋਰੀ ਦਾ ਪਰਚਾ ਪਾਇਆ ਜੀ, ਅੰਦਰ ਰੱਖਿਆ ਜੇਲ੍ਹਾਂ 'ਚ ਮੇਰੇ। ਇਹ ਮਤਾ ਨਹੀਂ ਪਾ ਸਕਦੇ ਸੀ ਦਰਬਾਰ ਸਾਹਿਬ ਤੇ ਹਮਲਾ ਮਾੜੇ? ਇਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਮਤਾ ਨਹੀਂ ਪਾ ਸਕਦੇ ਸੀ? ਇਹ ਆਪਣੇ ਪੰਜਾਬ ਜਿਹੜੀ ਹੈ ਐਸਜੀਪੀਸੀ ਸਿੱਖਾਂ ਦੀ ਪਾਰਲੀਮੈਂਟ 'ਚ ਮਤਾ ਪਾਸ ਨਹੀਂ ਕਰ ਸਕਦੇ ਸੀ? ਜਿੰਨੇ ਕਿੰਨੇ ਮੁੰਡੇ ਸਾਡੇ ਸ਼ਹੀਦ ਹੋ ਗਏ, ਜਥੇਦਾਰ ਕੌਂਕੇ ਸ਼ਹੀਦ ਹੋ ਗਿਆ ਹੈ, ਮੇਰੇ ਸਾਹਮਣੇ ਹੋਇਆ, ਉਹਦੀ ਗੱਲ ਇਹਨਾਂ ਨੇ ਕੀਤੀ ਕਿੱਥੇ ਹੈ? ਲੋਕਾਂ ਨੂੰ ਕਹਿ ਦੇ ਤੂੰ ਮੈਨੂੰ ਵੋਟਾਂ ਦੇ ਦੇ, ਮੈਂ ਤੈਨੂੰ ਆਟਾ ਦੇ ਦੂੰ, ਦਾਲ ਦੇ ਦੂੰਗਾ।
ਹੂੰ
ਆਟਾ ਦਾਲ 'ਚ ਸਾਨੂੰ ਪਤਾ, ਆਟਾ ਦਾਲ ਤਾਂ ਮਹਾਰਾਜ ਜੀ ਨੂੰ ਮੂੰਹ ਦਿੱਤਾ ਉਹਨੇ ਦੇ ਹੀ ਦੇਣਾ। ਤੁਸੀਂ ਨੌਕਰੀ ਦਿਓ ਉਹਨੂੰ, ਉਹਦੇ ਪਰਿਵਾਰ ਨੂੰ ਨੌਕਰੀ ਦਿਓ, ਉਹਨੂੰ ਗੁਲਾਮ ਕਿਉਂ ਬਣਾਉਣੇ ਹੋ?
ਹੂੰ
ਉਹ ਨੌਕਰੀ ਦਿਓ, ਆਪਣੇ ਦਸ ਜੀਆਂ ਨੂੰ ਹੋਰ ਪਾਲੂਗਾ। ਜੇ ਫਰਜ਼ ਕਰੋ ਅਸੀਂ ਵੀ ਮਾੜਾ ਕੰਮ ਕਰਾਂਗੇ ਤੇ ਜਿੱਥੇ ਉਹ ਚੱਲਦੇ ਕਿਤੇ ਸਾਨੂੰ ਵੀ ਚੱਲਦਾ ਕਰ ਦੇਣਗੇ, ਕਿਹੜੀ ਗੱਲ ਹੈ? ਤੁਸੀਂ ਵੇਖੋ, ਲੋਕਾਂ ਨੇ ਕਾਂਗਰਸ ਨੇ ਦਰਬਾਰ ਸਾਹਿਬ ਢਾਇਆ, ਉਦੋਂ ਬਾਅਦ ਤਿੰਨ ਵਾਰੀ ਮੁੱਖ ਮੰਤਰੀ ਬਣਾਤਾ।
ਹੂੰ
ਬਾਦਲ ਨੇ ਪੰਥ ਦਾ ਨੁਕਸਾਨ ਕੀਤਾ, ਉਦੋਂ ਤਿੰਨ ਵਾਰੀ ਮੁੱਖ ਮੰਤਰੀ ਬਣਾਤਾ। ਆਮ ਆਦਮੀ ਪਾਰਟੀ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਭਸਮਾਸੁਰ ਦੈਂਤ ਕਹਿੰਦੀ ਸੀ ਤੇ ਸਿੱਖਾਂ ਦੀ ਕੱਟੜ ਵਿਰੋਧੀ, ਅਸੀਂ ਰੌਲਾ ਪਾਉਂਦੇ ਰਹੇ ਹਾਂ ਤੇ ਕਹਿੰਦੇ ਹਾਏ ਕੇਜਰੀਵਾਲ, ਹਾਏ ਕੇਜਰੀਵਾਲ, ਹਾਏ ਕੇਜਰੀਵਾਲ।
ਹੂੰ
ਕੇਜਰੀਵਾਲ ਨੂੰ ਯਾਦ ਕੀਤਾ ਤੇ ਲਿਖ ਲਿਆ ਕੇਜਰੀਵਾਲ ਨੇ ਕੀ ਰੰਗ ਵਿਖਾਏ ਆ।
ਉਧਰ ਇੱਕ ਕਾਨਫਰੰਸ ਹੋਰ ਸੀਗੀ ਜੀ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦੀ, ਇੱਥੋਂ ਦੀ ਬੱਸਾਂ ਲੰਘੀਆਂ ਨੇ ਜੀ, ਭਰ ਭਰ ਕੇ ਝੰਡੀਆਂ ਲੱਗੀਆਂ ਸੀਗੀਆਂ, ਫਿਰ ਉਹ ਲੋਕ ਕੌਣ ਨੇ?
ਹੁਣ ਆਪਾਂ ਕਣਕ ਬੀਜਦੇ ਹਾਂ, ਹੈਂ ਕਾਂਗੇਰੀ ਹੋ ਜਾਂਦੀ ਹੈ, ਐ ਨਹੀਂ ਹੁੰਦਾ, ਪਰ ਪੰਥ ਇੱਥੇ ਹੀ ਹੈ।
ਹੂੰ ਪਹਿਲਾਂ ਦੋ ਸੀਗੀਆਂ, ਤਿੰਨ ਹੋ ਗਈਆਂ ਪੰਥਕ ਪਾਰਟੀਆਂ, ਇੱਕ ਨਿਸ਼ਾਨ ਸਾਹਿਬ ਥੱਲੇ ਕਦੋਂ ਇਕੱਠੇ ਹੋਵਾਂਗੇ?
ਪੰਥ ਦਾ ਤਾਂ ਪਰਿਵਾਰ ਵਧਣਾ ਚਾਹੀਦਾ ਕਿ ਬਸ਼ਰਤੇ ਕਿ ਪੰਥ ਕੌਮ ਦੀ ਉਹ ਗੱਲ ਕਰੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਸੀ ਨਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਤਾ ਸੀ, ਸਾਡੇ ਗਲਾਂ 'ਚ ਟਾਇਰ ਪਾ ਕੇ ਧੀਆਂ ਭੈਣਾਂ ਦੀਆਂ ਬੇਪਤੀਆਂ, ਤੇ ਉਦੋਂ ਕਹਿੰਦੇ ਵੀ ਸੰਤਾਂ ਦੀ ਸ਼ਹੀਦੀ ਹੋ ਗਈ ਆ, ਹੁਣ ਕੌਮ ਕਿਵੇਂ ਉੱਠੂਗੀ?
ਹੂੰ ਹੂੰ
ਬੇਅੰਤ ਸਿੰਘ ਸਤਵੰਤ ਸਿੰਘ ਉੱਠੇ, ਇੰਦਰਾ ਗਾਂਧੀ ਨੂੰ ਸਬਕ ਸਿਖਾਤਾ ਤੇ ਮੁੱਛ ਖੜੀ ਕਰਤੀ।
ਚਾਲੀ ਮੁਕਤਿਆਂ ਦੀ ਧਰਤੀ ਮੁਕਤਸਰ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਨਵੀਂ ਜਿਹੜੀ ਜਥੇਬੰਦੀ ਆ, ਨਵੀਂ ਪਾਰਟੀ ਆ, ਉਹਦਾ ਆਗਾਜ਼ ਕੀਤਾ ਗਿਆ ਹੈ, ਪੰਥਕ ਪਾਰਟੀ ਆ। ਸੋ ਜਸਕਰਨ ਸਿੰਘ ਕਾਨ੍ਹ ਸਿੰਘ ਵਾਲਾ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਟਿਵਾਣਾ ਸਾਹਿਬ, ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਚੜ੍ਹਦੀ ਕਲਾ ਜੀ?
ਪੂਰੀ ਚੜ੍ਹਦੀ ਕਲਾ ਜੀ। ਟਿਵਾਣਾ ਸਾਹਿਬ, ਤੁਹਾਡੇ ਵੀ ਚੜ੍ਹਦੀ ਕਲਾ ਹੈ, ਤੁਸੀਂ ਚੜ੍ਹਦੀ ਕਲਾ ਦੀ ਗੱਲਾਂ ਕਰਦੇ ਹੋ। ਚੜ੍ਹਦੀ ਕਲਾ ਲਈ ਤੁਸੀਂ ਤਤਪਰ ਰਹਿੰਦੇ ਹੋ, ਕਿੱਡੀ ਦੂਰੋਂ ਚੱਲ ਕੇ ਆਏ ਹੋ ਤੁਸੀਂ, ਚੜ੍ਹਦੀ ਕਲਾ ਲਈ ਆਏ ਹੋ ਤੁਸੀਂ।
ਤੇ ਜਸਕਰਨ ਸਿੰਘ ਜੀ, ਪੰਥਕ ਪਾਰਟੀਆਂ ਪਹਿਲਾਂ ਵੀ ਅਖਵਾਉਂਦੀਆਂ ਨੇ ਜੀ, ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੋ ਗਈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਥਕ ਪਾਰਟੀ, ਤੁਸੀਂ ਵੀ ਉਹਦੇ ਵਿੱਚ ਕੰਮ ਕੀਤਾ ਏ, ਤੇ ਤੀਜੀ ਧਿਰ ਦੀ ਕੀ ਜ਼ਰੂਰਤ ਪੈ ਗਈ ਸੀਗੀ ਜੀ?
ਪੰਥਕ ਪਾਰਟੀਆਂ ਅਖਵਾਉਂਦੀਆਂ ਪਰ ਹੈ ਨਹੀਂ, ਅਖਵਾਉਂਦੀਆਂ।
ਹੂੰ
ਤੇ ਅੱਜ ਆਪਾਂ ਸ੍ਰੀ ਮੁਕਤਸਰ ਸਾਹਿਬ ਦੀ ਜਿਹੜੀ ਪਵਿੱਤਰ ਧਰਤੀ ਹੈ, ਜਿੱਥੇ ਖਦਰਾਣੇ ਦੀ ਢਾਬ ਤੇ ਬੜੀ ਵੱਡੀ ਜੰਗ ਹੋਈ ਹੈ, ਚਾਲੀ ਮੁਕਤਿਆਂ ਨੇ ਸ਼ਹਾਦਤ ਪ੍ਰਾਪਤ ਕਰਕੇ ਬਦਾਵਾ ਪੜਾਇਆ, ਉੱਥੇ ਪੰਥ ਬਚਾਓ ਤੇ ਪੰਜਾਬ ਬਚਾਓ ਜਿਹੜੀ ਇੱਕ ਪੰਥਕ ਇਕੱਠ ਹੋਇਆ, ਇਸ ਨੇ ਸਾਬਤ ਕਰਦਾ ਕਿ ਪੰਜਾਬ ਦੇ ਲੋਕ ਚਾਹੁੰਦੇ ਆ। ਇਹ ਪਾਰਟੀ ਕੋਈ ਲਹਿਦਾ ਨਹੀਂ ਬਣੇਗੀ, ਪਾਰਟੀਆਂ ਬਣਦੀਆਂ ਰਹਿੰਦੀਆਂ, ਪਾਰਟੀਆਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ। ਇਹ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਬਣੀ ਹੈ। ਇਹ ਪਾਰਟੀ ਉਦੋਂ ਬਣੀ ਜਿਹੜੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਤੱਤਰ ਸਾਲ ਹੋ ਗਏ ਆ। ਕਾਂਗਰਸ ਦਾ ਰਾਜ ਜਿਹੜਾ ਇੱਥੇ ਰਿਹਾ ਹੈ ਘੱਟੋ ਘੱਟ ਇਕਤਾਲੀ ਸਾਲ ਤੇ ਪੱਚੀ ਸਾਲ ਪ੍ਰਕਾਸ਼ ਸਿੰਘ ਬਾਦਲ ਦਾ ਰਿਹਾ ਹੈ, ਤੇ ਲਗਭਗ ਦਸ ਸਾਲ ਗੁਰਰੀ ਰਾਜ ਰਿਹਾ ਤੇ ਤਿੰਨ ਸਾਲ ਤੋਂ ਹੋਇਆ।
ਜੀ,
ਇਹਨਾਂ ਰਾਜਾਂ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ, ਤੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਦੋ ਸੌ ਸਿੰਘ ਸ਼ਹੀਦ ਹੋਏ ਤੇ ਵੀਹ ਹਜ਼ਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਆਨੰਦ ਮੈਰਿਜ ਐਕਟ ਖੋਲ੍ਹਿਆ, ਪੰਜਾਬੀ ਬੋਲਦੇ ਇਲਾਕੇ ਖੋਲ੍ਹੇ, ਆਹ ਜਿਹੜੇ ਜਾਂਦਾ ਨਹਿਰਾਂ ਵੀ ਸਾਡੀਆਂ, ਪਾਣੀ ਵੀ ਸਾਡਾ, ਜਗ੍ਹਾ ਵੀ, ਹੈੱਡਵਰਕਸਾਂ 'ਤੇ ਕਬਜ਼ਾ ਕਰ ਲਿਆ। ਆਹ ਜਿਹੜਾ ਡੱਲੇਵਾਲ ਸਾਹਿਬ ਬੈਠੇ ਭੁੱਖ ਹੜਤਾਲ 'ਤੇ, ਵੀ ਅਸੀਂ ਮੰਗਿਆ ਸੀ ਡਾਕਟਰ ਸਵਾਮੀਨਾਥਨ ਕਮਿਸ਼ਨ ਤੇ ਦੇਤਾ ਸਾਨੂੰ ਤਿੰਨ ਕਾਲੇ ਕਾਨੂੰਨ, ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਕੇ ਅਸੀਂ ਉਹਨੂੰ ਵਾਪਸ ਕਰਾਇਆ ਹੈ। ਤੇ ਜਿਹੜਾ ਸਟੇਟ ਦਾ ਸਬਜੈਕਟ ਸੀ ਸਾਡਾ, ਜਿਹੜਾ ਭਾਵਾਂ ਦਾ, ਉਹ ਵੀ ਸਾਡੇ ਕੋਲ ਖੋਲ੍ਹਿਆ। ਉੱਧਰ ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਖੁੱਲ੍ਹਾ, ਸਾਡਾ ਵਾਹਗਾ ਬਾਰਡਰ ਵੀ ਬੰਦ ਕਰ ਰੱਖਿਆ, ਸਾਡਾ ਸੈਨੀਆਂ ਵਾਲਾ ਵੀ, ਸੁਲੇਮਾਨ ਕੀ ਫਾਜ਼ਿਲਕਾ ਬੰਦ ਕਰਕੇ ਸਾਡਾ ਕਿਸਾਨ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਟਰਾਂਸਪੋਰਟ, ਸਾਡਾ ਵਪਾਰੀ ਵੀ ਮਾਰਤਾ। ਸਾਨੂੰ ਆਰਥਿਕ ਤੌਰ 'ਤੇ ਬਿਲਕੁਲ ਅਡਾਨੀਆਂ ਅੰਬਾਨੀਆਂ ਦੇ ਥੱਲੇ ਲਾਉਣ ਦੀ ਬਹੁਤ ਵੱਡੀ ਕੋਸ਼ਿਸ਼ ਸੀ। ਤੇ ਫਿਰ ਦਰਬਾਰ ਸਾਹਿਬ 'ਤੇ ਹਮਲਾ ਕਾਂਗਰਸ, ਬੀਜੇਪੀ, ਆਰਐਸਐਸ ਦੇ ਰਵਾਇਤੀਆਂ ਨੇ ਕਰਕੇ ਸਾਡਾ ਕਰਤਾ। ਫਿਰ ਇਹਨਾਂ ਨੇ ਕਹਿੰਦੇ ਬਾਦਲ ਦੇ ਸਰਕਾਰ ਦੇ ਵਿੱਚ ਕੀ ਹੋਇਆ? ਦਰਬਾਰ ਸਾਹਿਬ ਤੇ ਹਮਲਾ ਹੋਇਆ, ਸਰਕਾਰ ਕਹਿੰਦੇ ਪੰਥ ਦੀ ਕੈਲੀਫੋਰਨੀਆ ਬਣਾ ਦਿਆਂਗੇ, ਕਹਿੰਦੇ ਜੀ ਫਿਰ ਕੀ ਬਣਾ ਦਿਆਂਗੇ? ਫਿਰ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇ ਦਿਆਂਗੇ। ਇਹਨੇ ਰਾਜ ਤਾਂ ਕੀ ਦੇਣਾ ਸੀਗਾ? ਤੇ ਨਸ਼ੇ ਦੀ ਭਰਮਾਰ ਕਰਤੀ, ਅਕਾਲ ਤਖਤ ਦੀਆਂ ਸਿਧਾਂਤ ਦੀਆਂ ਧੱਜੀਆਂ ਉਡਾਤੀਆਂ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰਤੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਬਿਲਕੁਲ ਸ਼ਹਿ ਦਿੱਤੀ, ਸਾਡੇ ਤੇ ਲੱਕੜਾਂ ਚੋਰੀ ਦੇ ਪਰਚੇ ਪਾ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਰੱਖਿਆ। ਬੰਦੀ ਸਿੰਘਾਂ ਦੀ, ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਇਸ ਗੁਰੂ ਦੀ ਬੇਅਦਬੀ ਦੇ ਵਿੱਚੋਂ ਤਾਂ ਜਥੇਦਾਰ ਚੁਣਿਆ, ਜਦੋਂ ਜਥੇਦਾਰਾਂ ਨੇ ਸਿਧਾਂਤ ਦੀ ਗੱਲ ਨਹੀਂ ਕੀਤੀ।
ਤੁਹਾਡੇ ਤੇ ਲੱਕੜਾਂ ਚੋਰੀ ਦੇ ਪਰਚੇ?
ਮੇਰੇ ਮੇਰੇ ਤੇ ਲੱਕੜਾਂ ਚੋਰੀ ਦਾ ਪਰਚਾ ਪਾਇਆ ਜੀ, ਅੰਦਰ ਰੱਖਿਆ ਜੇਲ੍ਹਾਂ 'ਚ ਮੇਰੇ। ਫਿਰ ਮੇਰੇ ਤੇ ਉਹਨਾਂ ਨੇ ਪਾਇਆ ਯੂਏਪੀਏ, ਮੇਰੇ ਤੇ ਲਾਇਆ ਉੱਥੇ ਯੂਏਪੀ ਲਾਇਆ।
ਹੂੰ
ਫਿਰ ਅਸੀਂ ਜ਼ਮਾਨਤਾਂ ਬਹੁਤ ਔਖੀਆਂ ਕਰਾਈਆਂ। ਫਿਰ ਇੱਕ ਵਾਰੀ ਸੱਤ ਇਕਵੰਜਾ ਵੀ ਜ਼ਮਾਨਤ ਅਸੀਂ ਹਾਈ ਕੋਰਟ ਤੋਂ ਕਰਾ ਕੇ ਆਏ ਹਾਂ ਸਾਰੇ।
ਹੂੰ
ਇਸ ਕਰਕੇ ਜਦੋਂ ਇਹ ਸਾਰਾ ਕੁਝ ਹੋ ਗਿਆ ਤੇ ਇਹਨਾਂ ਦੀ ਜਦੋਂ ਇਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ, ਹੁਣ ਤੁਸੀਂ ਦੱਸੋ ਵੀ ਇਹ ਇਹ ਮਤਾ ਨਹੀਂ ਪਾ ਸਕਦੇ ਸੀ ਦਰਬਾਰ ਸਾਹਿਬ ਤੇ ਹਮਲਾ ਮਾੜਿਆ? ਇਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਮਤਾ ਨਹੀਂ ਪਾ ਸਕਦੇ ਸੀ?
ਹੂੰ
ਇਹ ਆਪਣੇ ਪੰਜਾਬ ਜਿਹੜੀ ਹੈ ਐਸਜੀਪੀਸੀ ਸਿੱਖਾਂ ਦੀ ਪਾਰਲੀਮੈਂਟ 'ਚ ਮਤਾ ਪਾਸ ਨਹੀਂ ਕਰ ਸਕਦੇ ਸੀ? ਅੱਜ ਤੱਕ ਪਾਸ ਹੀ ਨਹੀਂ ਕੀਤਾ। ਜਿੰਨੇ ਕਿੰਨੇ ਮੁੰਡੇ ਸਾਡੇ ਸ਼ਹੀਦ ਹੋ ਗਏ, ਜਥੇਦਾਰ ਕੌਂਕੇ ਸ਼ਹੀਦ ਹੋ ਗਿਆ ਹੈ, ਮੇਰੇ ਸਾਹਮਣੇ ਹੋਇਆ, ਉਹਦੀ ਗੱਲ ਇਹਨਾਂ ਨੇ ਕੀਤੀ ਕਿੱਥੇ ਹੈ? ਇਹ ਜਦੋਂ ਸਾਰੀਆਂ ਚੀਜ਼ਾਂ ਇਹਨਾਂ ਨੇ ਠੰਡੇ ਬਸਤੇ 'ਚ ਪਾਤੀਆਂ ਤੇ ਲੋਕਾਂ ਨੂੰ ਕਹਿ ਦੇ ਤੂੰ ਮੈਨੂੰ ਵੋਟਾਂ ਦੇ ਦੇ, ਮੈਂ ਤੈਨੂੰ ਆਟਾ ਦੇ ਦੂੰ, ਦਾਲ ਦੇ ਦੂੰਗਾ।
ਹੂੰ ਆਟਾ ਦਾਲ ਸਾਡੀ ਜ਼ਰੂਰਤ ਨਹੀਂ ਸੀਗੀ ਜੀ।
ਆਟਾ ਦਾਲ 'ਚ ਸਾਨੂੰ ਪਾਤਾ। ਆਟਾ ਦਾਲ 'ਚ, ਆਟਾ ਦਾਲ ਤਾਂ ਆਟਾ ਗੁਰੂ ਸਾਹਿਬ ਦੇ ਲੰਗਰ ਲੱਗੇ ਐ, ਆਟਾ ਦਾਲ ਤਾਂ ਮਹਾਰਾਜ ਜੀ ਨੂੰ ਮੂੰਹ ਦਿੱਤਾ ਉਹਨੇ ਦੇ ਹੀ ਦੇਣਾ। ਤੁਸੀਂ ਨੌਕਰੀ ਦਿਓ ਉਹਨੂੰ, ਉਹ ਆਪੇ ਆਟਾ ਦਸਾਂ ਘਰਾਂ ਦਾ ਦੇ ਦੇ ਹੈਂ, ਉਹਦੇ ਪਰਿਵਾਰ ਨੂੰ ਨੌਕਰੀ ਦਿਓ, ਉਹਨੂੰ ਗੁਲਾਮ ਕਿਉਂ ਬਣਾਉਣੇ ਹੋ?
ਹੂੰ ਹੂੰ
ਉਹ ਨੌਕਰੀ ਦਿਓ, ਆਪਣੇ ਦਸ ਜੀਆਂ ਨੂੰ ਹੋਰ ਪਾਲੂਗਾ। ਇਸ ਕਰਕੇ ਉਹਨਾਂ ਦੇ ਪ੍ਰਬੰਧ ਕਰੋ, ਪੜ੍ਹਾਈ ਵਿੱਦਿਆ ਫ੍ਰੀ ਕਰੋ ਸਾਰੀ, ਉਹਦਾ ਕਰੋ। ਸਾਡੀ ਨੌਜਵਾਨੀ ਹਿਜਰਤ ਕਰ ਰਹੀ ਹੈ, ਉਹਨੂੰ ਕਿਸੇ ਨੇ ਰੋਕਿਆ? ਇਸ ਕਰਕੇ ਸਾਰੀਆਂ ਅਲਾਮਤਾਂ ਜਿਹੜੀਆਂ ਚਿੰਬੜੀਆਂ ਸੀਗੀਆਂ ਤੇ ਇਹ ਇਹਨਾਂ ਨੂੰ ਦੂਰ ਕਰਨ ਲਈ ਇਹ ਪਾਰਟੀ ਦਾ ਆਗਾਜ਼ ਹੋਇਆ।
ਤੁਸੀਂ ਕਿਹਾ ਇਹਨਾਂ ਨੂੰ ਦੂਰ ਕਰਨ ਲਈ ਇਹ ਪਾਰਟੀ ਦਾ ਆਗਾਜ਼ ਹੋਇਆ। ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਜਦੋਂ ਸੱਤਾ 'ਚ ਆ ਜਾਂਦੇ ਨੇ ਕੋਈ ਵੀ ਰਾਜਨੀਤਿਕ ਆਗੂ ਨੇ, ਉਹ ਫਿਰ ਉਹ ਸਾਰੀਆਂ ਗੱਲਾਂ ਭੁੱਲ ਜਾਂਦੇ ਨੇ, ਤੇ ਇਦਾਂ ਦੇ ਜਿਹੜੇ ਕਥਨ ਨੇ ਉਹ ਨਵੀਂ ਪਾਰਟੀ ਨਾਲ ਵੀ ਦਿੱਤੇ ਜਾ ਰਹੇ ਨੇ। ਸੋਸ਼ਲ ਮੀਡੀਆ ਤੇ ਇਦਾਂ ਦੀ ਅਫਵਾਹਾਂ ਵੀ ਚੱਲ ਰਹੀਆਂ ਨੇ।
ਅਫਵਾਹਾਂ ਤੋਂ ਬਚੋ ਨਹੀਂ ਕਹਿੰਦੇ ਆਪਾਂ, ਅਫਵਾਹਾਂ ਤੋਂ ਬਚੋ।
ਹੂੰ
ਫਿਰ ਜੇ ਫਰਜ਼ ਕਰੋ ਅਸੀਂ ਵੀ ਮਾੜਾ ਕੰਮ ਕਰਾਂਗੇ ਤੇ ਜਿੱਥੇ ਉਹ ਚੱਲਦੇ ਕਿਤੇ ਸਾਨੂੰ ਵੀ ਚੱਲਦਾ ਕਰ ਦੇਣਗੇ, ਕਿਹੜੀ ਗੱਲ ਹੈ?
ਹੂੰ
ਇਹ ਕਿਹੜਾ ਕੁੰਭ ਦਾ ਮੇਲਾ ਫਿਰ ਆਉਣਾ ਨਹੀਂਗਾ ਹੈ।
ਹੂੰ
ਤੁਸੀਂ ਵੇਖੋ, ਲੋਕਾਂ ਨੇ ਕਾਂਗਰਸ ਨੇ ਦਰਬਾਰ ਸਾਹਿਬ ਢਾਇਆ, ਉਦੋਂ ਬਾਅਦ ਤਿੰਨ ਵਾਰੀ ਮੁੱਖ ਮੰਤਰੀ ਬਣਾਤਾ।
ਹੂੰ ਹੂੰ
ਬਾਦਲ ਨੇ ਪੰਥ ਦਾ ਨੁਕਸਾਨ ਕੀਤਾ, ਉਦੋਂ ਤਿੰਨ ਵਾਰੀ ਮੁੱਖ ਮੰਤਰੀ ਬਣਾਤਾ।
ਹੂੰ
ਆਮ ਆਦਮੀ ਪਾਰਟੀ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਭਸਮਾਸੁਰ ਦੈਂਤ ਕਹਿੰਦੀ ਸੀ, ਹੈਂ, ਜਿਹੜਾ ਭਸਮਾਸੁਰ ਦੈਂਤ ਕਹਿੰਦੀ ਸੀ ਨਾ, ਤੇ ਸਿੱਖਾਂ ਦੀ ਕੱਟੜ ਵਿਰੋਧੀ, ਅਸੀਂ ਰੌਲਾ ਪਾਉਂਦੇ ਰਹੇ ਹਾਂ।
ਹੂੰ
ਮੈਂ ਵੀ ਕੋਟਕਪੂਰੇ ਤੋਂ ਚੋਣ ਲੜਿਆ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ, ਮੇਰੀ ਜ਼ਬਾਨ ਤੇ ਜ਼ਬਤ ਕਰਾਈ ਉੱਥੋਂ ਤੇ ਕਹਿੰਦੇ ਹਾਏ ਕੇਜਰੀਵਾਲ, ਹਾਏ ਕੇਜਰੀਵਾਲ, ਹਾਏ ਕੇਜਰੀਵਾਲ।
ਹੂੰ ਹੂੰ
ਕੇਜਰੀਵਾਲ ਨੂੰ ਯਾਦ ਕੀਤਾ ਤੇ ਲਿਖ ਲਿਆ ਕੇਜਰੀਵਾਲ ਨੇ ਕੀ ਰੰਗ ਵਿਖਾਇਆ। ਬਾਨਵੇਂ ਦਾ ਵੱਗ ਤੁਰਿਆ ਫਿਰਦਾ, ਇੱਕ ਗੱਲ ਨਹੀਂ ਕਰਦਾ, ਇੱਕ ਨੇ ਕੀਤੀ ਗੱਲ।
ਇੱਕ ਨੇ ਪੰਥ ਦੀ ਗੱਲ ਕੀਤੀ ਹੈ, ਕੌਮ ਦੀ ਗੱਲ ਕੀਤੀ ਹੈ, ਪੰਜਾਬ ਦੀ ਗੱਲ ਕੀਤੀ ਹੈ, ਪਾਣੀਆਂ ਦੀ ਗੱਲ ਕੀਤੀ ਹੈ, ਚੰਡੀਗੜ੍ਹ ਦੀ ਗੱਲ ਕੀਤੀ ਹੈ, ਹੈੱਡਵਰਕਸਾਂ ਦੀ ਗੱਲ ਕੀਤੀ ਹੈ, ਦਰਬਾਰ ਸਾਹਿਬ ਤੇ ਹਮਲੇ ਕੋਈ ਕੀਤੀ ਨਹੀਂ।
ਪਹਿਲਾਂ ਤਾਂ ਕਰਦੇ ਸੀਗੇ ਜੀ, ਪਹਿਲਾਂ ਕਰਦੇ ਸੀਗੇ।
ਉਹ ਨਹੀਂ ਸੀ ਕਰਦੇ, ਐਵੇਂ ਆਪਣੇ ਫਤੂਰ ਚੜਿਆ ਸੀ, ਹੈ ਕੇਜਰੀਵਾਲ ਹੈ, ਕੋਈ ਨਹੀਂ ਕਰਦਾ।
ਹੂੰ
ਮੈਨੂੰ ਕਹੋ ਇੱਕ ਵੀ ਗੱਲ ਕੀਤੀ ਉਹਨੇ?
ਹੂੰ
ਨਹੀਂ ਕੀਤੀ। ਇਹ ਦਿੱਲੀ ਦੇ ਯਾਰ ਹੈ, ਦਿੱਲੀ ਤੋਂ ਇਹਨਾਂ ਪਾਰਟੀਆਂ ਦਾ ਪ੍ਰਚਾਰ ਕੀ ਆਈ ਬੀ ਕਰਦੀ ਹੈ, ਰੌਪ ਕਰਦੀ ਹੈ, ਸਟੇਟ ਇੰਟੈਲੀਜੈਂਸੀਆਂ ਕਰਕੇ, ਤੇ ਹੈ ਜਿਹੜਾ ਮੀਡੀਆ ਇਹਨਾਂ ਦਾ ਖਰੀਦਿਆ ਹੋਇਆ ਉਹਦੇ ਰਾਹੀਂ ਕਰਕੇ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਕੇ ਸਾਰਾ ਕੁਝ ਕਰਨਾ ਚਾਹੁੰਦੀ ਹੈ।
ਹੂੰ
ਪਰ ਹੁਣ ਪੰਜਾਬ ਦੇ ਲੋਕ ਅੱਖਾਂ 'ਚ ਘੱਟਾ ਨਹੀਂ ਪਾਉਣਗੇ, ਸਾਰੀਆਂ ਗੱਲਾਂ ਨੂੰ ਜਾਣ ਚੁੱਕੇ।
ਤੁਸੀਂ ਕਿਹਾ ਪੰਜਾਬ ਦੇ ਲੋਕ ਅੱਖਾਂ 'ਚ ਘੱਟਾ ਨਹੀਂ ਪਵਾਉਣਗੇ। ਉਧਰ ਇੱਕ ਕਾਨਫਰੰਸ ਹੋਰ ਸੀਗੀ ਜੀ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦੀ, ਇੱਥੋਂ ਦੀ ਬੱਸਾਂ ਲੰਘੀਆਂ ਨੇ ਜੀ ਭਰ ਭਰ ਕੇ, ਝੰਡੀਆਂ ਲੱਗੀਆਂ ਸੀਗੀਆਂ, ਫਿਰ ਉਹ ਲੋਕ ਕੌਣ ਨੇ?
ਕਾਂਗੇਰੀ ਤਾਂ ਮਾੜੀ ਮੋਟੀ ਫਸਲ 'ਚ ਵੀ ਹੋ ਜਾਂਦੀ ਹੈ, ਆਪਾਂ ਕਿੰਨੀ ਵਧੀਆ ਫਸਲ ਬੀਜਦੇ ਹਾਂ, ਕਾਂਗੇਰੀ ਤਾਂ ਹੋ ਹੀ ਜਾਂਦੀ ਹੈ।
ਹੂੰ
ਹੁਣ ਆਪਾਂ ਕਣਕ ਬੀਜਦੇ ਹਾਂ, ਹੈਂ ਕਾਂਗੇਰੀ ਹੋ ਜਾਂਦੀ ਹੈ, ਐ ਨਹੀਂ ਹੁੰਦਾ ਹੁੰਦਾ, ਪਰ ਪੰਥ ਇੱਥੇ ਹੀ ਹੈ।
ਹੂੰ ਹੂੰ ਆਉਣ ਵਾਲੇ ਟਾਈਮ 'ਚ ਕੀ ਲੱਗ ਰਿਹਾ ਜੀ? ਬਹੁਤ ਵਾਰ ਸੁਣਦੇ ਆ ਵਿਦਵਾਨਾਂ ਕੋਲੋਂ, ਬਹੁਤ ਚਰਚਾਵਾਂ ਚੱਲਦੀਆਂ ਨੇ ਕਿ ਸਾਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਚਾਹੀਦਾ ਹੈ, ਤੇ ਉਹ ਆਉਣ ਵਾਲਾ ਟਾਈਮ ਉਹ ਆਊਗਾ ਜੀ, ਦਿਖੂਗਾ। ਜਿੱਦਾਂ ਹੁਣ ਪਹਿਲਾਂ ਦੋ ਸੀਗੀਆਂ, ਤਿੰਨ ਹੋ ਗਈਆਂ ਪੰਥਕ ਪਾਰਟੀਆਂ, ਇੱਕ ਨਿਸ਼ਾਨ ਸਾਹਿਬ ਥੱਲੇ ਕਦੋਂ ਇਕੱਠੇ ਹੋਵਾਂਗੇ?
ਹੁਣ ਜੀ ਤੁਸੀਂ ਦੱਸੋ, ਹਰੇਕ ਕਹਿੰਦਾ
ਹੂੰ
ਮੈਂ ਵੱਡਾ ਮੈਂ ਵੱਡਾ, ਤੁਸੀਂ ਦੱਸੋ ਵੀ ਇਹ ਹੁਣ ਏਕਤਾ ਕਿਹੜਾ ਕੋਈ ਜਥੇਬੰਦੀ ਹੈ?
ਹੂੰ
ਏਕਤਾ ਜਥੇਬੰਦੀ ਹੈ ਕੋਈ? ਹੁਣ ਤੁਸੀਂ ਮੈਂ ਆਪਾਂ ਬੈਠੇ ਆਪਣੀ ਏਕਤਾ, ਜਦੋਂ ਪੰਥ ਦਾ ਭਲਾ ਚਾਹੀਏ ਤਾਂ ਫੇਰ ਕੋਈ ਇਹ ਥੋੜ੍ਹੀ ਕਰੀਦਾ ਵੀ ਮੈਨੂੰ ਕੌਣ ਕਹਿਣਾ ਹੋਊਗਾ।
ਹੂੰ ਹੂੰ
ਹੁਣ ਸ਼੍ਰੋਮਣੀ ਅਕਾਲੀ ਦਲ ਫਤਿਹ ਹੈ ਮੇਰੀ, ਤੇ ਮੈਂ ਮੈਨੂੰ ਕਿਹੜਾ ਇਹਨਾਂ ਨੇ ਕੋਈ ਸੱਦਾ ਪੱਤਰ ਭੇਜਿਆ ਭੇਜਿਆ ਕੋਈ?
ਹੂੰ ਹੂੰ
ਮੈਂ ਇੱਥੋਂ ਸਿੱਖ ਲੈਣ ਜੇ ਕਿਸੇ ਨੂੰ ਅਕਲ ਨਹੀਂ ਆਉਂਦੀ ਤਾਂ, ਹੈਂ ਸਿੱਖ ਲੈਣਗੇ ਇੱਥੋਂ ਹੀ, ਹੈਂ ਵੀ ਮੈਥੋਂ ਸਿੱਖ ਲੈਣ ਵੀ ਆ ਜਾਣ ਯਾਰ।
ਹੂੰ ਜੀ। ਹੂੰ
ਪਹਿਲਾਂ ਪੰਥ ਬਹੁਤ ਵੱਡਾ ਹੁੰਦਾ ਤੇ ਨਿਰਾਲਾ ਹੈ, ਪਾਰਟੀ ਵੱਡੀ ਨਹੀਂ ਹੁੰਦੀ, ਬੰਦਾ ਵੱਡਾ ਨਹੀਂ ਹੁੰਦਾ, ਕੌਮ ਵੱਡੀ ਹੁੰਦੀ ਹੈ।
ਹੂੰ ਹੂੰ
ਸਿਧਾਂਤ ਵੱਡੇ ਹੁੰਦੇ, ਕੌਮ ਵੱਡੀ, ਸਿਧਾਂਤ ਵੱਡੇ ਹੁੰਦੇ ਆ, ਵਿਅਕਤੀ ਵੱਡਾ ਨਹੀਂ ਹੁੰਦਾ।
ਹੂੰ
ਇਹ ਸਾਰਾ ਕੁਝ ਵੱਡਾ ਨਹੀਂ ਹੁੰਦਾ ਗਾ।
ਜੀ।
ਹੁਣ ਤੁਸੀਂ ਪਹਿਲਾਂ ਸੀ ਇੱਕ ਸੌ ਵੀਹ ਜਥੇਬੰਦੀਆਂ ਬਣੀਆਂ, ਚਲੋ ਬਣਨ ਜਥੇਬੰਦੀਆਂ ਹੋਣੀਆਂ ਚਾਹੀਦੀਆਂ, ਅੱਡੋ ਅੱਡ ਖੇਤਰ ਇਲਾਕੇ ਸੁਣਨੇ ਚਾਹੀਦੇ ਆ।
ਹੂੰ ਹੂੰ ਜੀ। ਹੂੰ
ਤੁਸੀਂ ਜਥੇਬੰਦੀ ਗਿਣ ਲਓ, ਭਾਵੇਂ ਜਥੇਬੰਦਕ ਢਾਂਚਾ ਵੀ ਗਿਣ ਲਓ, ਉਹ ਵੀ ਇੱਕ ਹੀ ਹੈ ਨਾ।
ਹੂੰ
ਹੁਣ ਜਦੋਂ ਜਥੇਬੰਦਕ ਢਾਂਚਾ ਬਣਾਵਾਂਗੇ, ਕਿਤੇ ਪ੍ਰਧਾਨ ਲਾਵਾਂਗੇ, ਕਿਤੇ ਜਨਰਲ ਸੈਕਟਰੀ ਲਾਵਾਂਗੇ, ਕਿਤੇ ਸਪੋਕਸਮੈਨ ਲਾਵਾਂਗੇ, ਕਿਤੇ ਲੀਗਲ ਐਡਵਾਈਜ਼ਰ ਲਾਵਾਂਗੇ, ਕਿਤੇ ਸਾਰਾ ਕੁਝ ਕਰਾਂਗੇ, ਉਹ ਫਿਰ ਐਵੇਂ ਖੜੇ ਐਵੇਂ ਜਥੇਬੰਦੀਆਂ ਵੀ ਇੱਕ ਜਥੇਬੰਦੀ ਫਿਰੋਜ਼ਪੁਰ ਸਾਂਭੀ ਬੈਠੀ ਹੈ, ਇੱਕ ਜਥੇਬੰਦੀ ਅੰਮ੍ਰਿਤਸਰ ਸਾਂਭੀ ਬੈਠੀ ਹੈ। ਉਹ ਆਪਣੇ ਆਪਣੇ ਖਿੱਤਿਆਂ 'ਚ ਕੋਈ ਧਰਮ ਦਾ ਪ੍ਰਚਾਰ ਕਰੀ ਜਾਂਦਾ, ਕੋਈ ਲੰਗਰ ਲਾਈ ਜਾਂਦਾ, ਕੋਈ ਸਿੰਘਾਂ ਲਈ ਲੜੀ ਜਾਂਦਾ, ਕੋਈ ਫੰਡ ਇਕੱਠਾ ਕਰੀ ਜਾਂਦਾ, ਇਹ ਸਾਰਾ ਕੁਛ ਇਸ ਤਰੀਕੇ ਵੀਹ ਜਿਹੜੀਆਂ ਜਥੇਬੰਦੀਆਂ ਸੀ ਇੱਕ ਸੌ ਵੀਹ ਤੋਂ ਬਣ ਗਈਆਂ ਪੈਂਹਠ, ਪੈਂਹਠ ਤੋਂ ਬਣ ਗਈਆਂ ਬਾਰਾਂ ਮਿਸਲਾਂ, ਤੇ ਸ਼ੁਕਰ ਚੱਕੀਆ ਮਿਸਲ ਵੱਲੋਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਰ ਲਿਆ।
ਹੂੰ ਹੂੰ ਹੂੰ
ਤੇ ਇਸ ਕਰਕੇ ਜੇ ਮਹਾਰਾਜਾ ਰਣਜੀਤ ਸਿੰਘ ਵੇਲੇ ਸਿੱਖ ਸਿਆਣੇ ਸੀ ਵੀ ਉਹਨੂੰ ਆਪਣਾ ਬਾਦਸ਼ਾਹ ਬਣਾ ਕੇ ਤੇ ਰਾਜ ਕਰ ਲਿਆ, ਮਿਸਲਾਂ ਦੀ ਤਰ੍ਹਾਂ ਇਕੱਠੇ ਹੋ ਲੈਣ। ਹੈਂ ਜਿਹੜੀ ਗੱਲ ਤੁਹਾਨੂੰ ਚੰਗੀ ਨਾ ਲੱਗੇ ਬੈਠ ਕੇ ਕਰ ਲਿਆ ਕਰੋ, ਆਹ ਗੱਲ ਨੂੰ ਸੁਧਾਰ ਕੇ ਤੁਰ ਪਓ ਵੀ।
ਹੂੰ
ਇਹ ਤਾਂ ਹੁਣ ਪਾਰਟੀ ਆਪਣੇ ਸੁਧਾਰਨ ਕਿਸਾਨ ਦਾ ਪੁੱਤ ਹੀ ਉੱਠੇ ਹੈ, ਕਿਸਾਨ ਦੇ ਪੁੱਤਾਂ ਚੋਂ ਲੀਡਰ ਹੈ, ਕੋਈ ਖਾਨਦਾਨੀ ਲੀਡਰ ਥੋੜ੍ਹੀ ਸੀ, ਇਹਨਾਂ ਨੂੰ ਲੋਕਾਂ ਦੇ ਬਣਾਏ ਹੋਏ ਲੀਡਰ ਹੈ ਜਿਹੜੇ ਉੱਠੇ।
ਹੂੰ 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 ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਜਿਹੜਾ ਆਗੂ ਸੀਗਾ ਅੰਮ੍ਰਿਤਪਾਲ ਕਰਕੇ ਲੋਕਾਂ 'ਚ ਉਤਸ਼ਾਹ ਸੀਗਾ, ਜੋਸ਼ ਸੀਗਾ ਤੇ ਐਮਪੀ ਵੀ ਉਹਨਾਂ ਨੂੰ ਬਣਾਇਆ ਗਿਆ, ਤੇ ਉਹਨਾਂ ਤੇ ਤਾਂ ਯੂਏਪੀਏ ਲਾਤਾ, ਉਹ ਅੰਦਰ ਬੈਠੇ ਨੇ, ਉਹਨਾਂ ਨੇ ਬਾਹਰ ਨਹੀਂ ਆਉਣਾ, ਪਾਰਟੀ ਦੀ ਦੇਖ ਰੇਖ ਕੌਣ ਕਰੂਗਾ ਫਿਰ, ਕੌਣ ਅੱਗੇ ਸਾਰਾ ਸਾਂਭੂਗਾ?
ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਸੀ ਨਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਤਾ ਸੀ, ਸਾਡੇ ਗਲਾਂ 'ਚ ਟਾਇਰ ਪਾ ਕੇ ਧੀਆਂ ਭੈਣਾਂ ਦੀਆਂ ਬੇਪਤੀਆਂ, ਤੇ ਪਿੰਡਾਂ ਦੇ ਵਿੱਚ ਐਸੇ ਹਾਲਾਤ ਸੀਗੇ ਕਿ ਜਿਹੜੇ ਸਿੰਘ ਦਾ ਅੰਮ੍ਰਿਤ ਛਕਿਆ ਹੁੰਦਾ ਸੀ ਨਾ, ਕਈਆਂ ਨੇ ਤਾਂ ਉਹ ਵੀ ਵੱਡੀ ਤੋਂ ਕਿਰਪਾਨ ਥੱਲੇ ਪਾਤੇ ਸੀ ਤੇ ਛੱਡ ਕੇ ਭੱਜ ਗਏ ਸੀ।
ਹੂੰ ਹੂੰ
ਜੰਗਲਾਂ 'ਚ ਲੋ ਸਿੱਖ ਅੱਗੇ ਵੀ ਜਾਂਦੇ ਰਹੇ ਆ। ਤੇ ਉਦੋਂ ਕਹਿੰਦੇ ਵੀ ਸੰਤਾਂ ਦੀ ਸ਼ਹੀਦੀ ਹੋ ਗਈ ਆ, ਹੁਣ ਕੌਮ ਕਿਵੇਂ ਉੱਠੂਗੀ?
ਹੂੰ
ਬੇਅੰਤ ਸਿੰਘ ਸਤਵੰਤ ਸਿੰਘ ਉੱਠੇ, ਇੰਦਰਾ ਗਾਂਧੀ ਨੂੰ ਸਬਕ ਸਿਖਾਤਾ ਤੇ ਮੁੱਛ ਖੜੀ ਕਰਤੀ।
ਹੂੰ
ਮੈਂ ਪੁਣੇ ਦੀ ਜੇਲ੍ਹ 'ਚ ਮਿਲ ਕੇ ਆਇਆ ਭਾਈ ਸੁਖਦੇਵ ਸੁਖ ਸੁੱਖਾ ਤੇ ਹਰਜਿੰਦਰ ਸਿੰਘ ਜਿੰਦਾ, ਜਿਨ੍ਹਾਂ ਤੇਰਾਂ ਤੇਰਾਂ ਕਿਲੋ ਵਜਨ ਵੱਧ ਗਿਆ, ਤੇ ਉਹਨਾਂ ਨੇ ਪੂਨੇ ਦੀ ਧਰਤੀ ਤੇ ਜਾ ਕੇ ਜਨਰਲ ਵੈਦਿਆਂ ਨੂੰ ਸਬਕ ਸਿਖਾ ਕੇ ਸਿੱਖਾਂ ਦੀ ਹਿੱਕ ਚੌੜੀ ਕਰਤੀ ਹੈ।
ਹੂੰ ਹੂੰ
ਇਸ ਕਰਕੇ ਇਹ ਨਹੀਂ ਹੈਗਾ ਜੇ ਆਪਾਂ ਕਹੀਏ ਪਾਰਟੀ ਕਿਉਂ ਬਣ ਗਈ, ਜਥੇਬੰਦੀਆਂ ਜਿੰਨੀਆਂ ਵੀ ਆਉਣ ਓਨੀਆਂ ਠੀਕ ਹੈ, ਪਰ ਉਹ ਪੰਥ ਦੀ ਤਰਜਮਾਨੀ ਕਰਨ, ਕੌਮ ਦੀ ਕਰਨ।
ਹੂੰ
ਹੁਣ ਮੇਰੀ ਗੱਲ ਸੁਣੋ, ਇੱਕ ਪਿਓ ਦੇ ਤਿੰਨ ਪੁੱਤ ਹੁੰਦੇ ਆ, ਜੇ ਤਿੰਨ ਪੁੱਤ ਹੋ ਜਾਣ, ਪਿਓ ਨੇ ਕਦੇ ਕਿਹਾ ਵੀ ਆ ਤੇ ਤਿੰਨਾਂ ਨੂੰ ਤਾਂ ਮੈਂ ਐਵੇਂ ਜੰਮ ਲਿਆ ਹੈ?
ਹੂੰ ਹੂੰ
ਤਿੰਨੇ ਭਰਾ ਹੁੰਦੇ, ਇਕੱਠੇ ਰਹਿੰਦੇ, ਇੱਕ ਮਾਂ ਦੇ ਜਾਏ ਹੁੰਦੇ ਆ।
ਹੂੰ ਹੂੰ
ਤੇ ਜੇ ਕਿਸੇ ਨੇ ਕਿਹਾ ਕਿ ਨਾ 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 ਇਹ ਕੰਮ ਨਹੀਂ ਹੋਣਾ ਚਾਹੀਦਾ, ਕਿਸੇ ਨੇ ਫਰਜ਼ ਕਰੋ ਇੱਕ ਪੁੱਤ ਵੱਡਾ ਜੰਮ ਪਿਆ, ਜਦੋਂ ਦੂਜੇ ਦਾ ਜਨਮ ਹੁੰਦਾ ਤੇ ਕਦੇ ਕਿਸੇ ਨੇ ਪਿੰਡ 'ਚ ਉਹਦੇ ਘਰ ਅੱਗੇ ਜਾਂ ਉਹਨਾਂ ਦੇ ਸ਼ਰੀਕੇ ਨੇ ਧਰਨਾ ਲਾਇਆ ਕਿ ਕਿਉਂ ਜੰਮਿਆ ਦੂਜਾ?
ਹੂੰ ਹੂੰ
ਫਿਰ ਤੀਜਾ ਦਾ ਜਨਮ ਹੋ ਗਿਆ, ਫਿਰ ਕਿਸੇ ਨੇ ਕਿਹਾ ਕਿ ਕਾਲੀ ਝੰਡੀ ਵਿਖਾਈ ਹੈ ਵੀ ਇਹ ਤੁਸੀਂ ਕਿਉਂ ਕਰੀ ਜਾਂਦੇ ਹੋ, ਤੁਸੀਂ ਹੋਰ ਫੁੱਟ ਪਾਈ ਜਾਂਦੇ ਹੋ, ਤਿੰਨ ਵਧਾਈ ਜਾਂਦੇ ਹੋ।
ਹੂੰ ਹੂੰ
ਹੈਂ, ਪੰਥ ਦਾ ਤਾਂ ਪਰਿਵਾਰ ਵਧਣਾ ਚਾਹੀਦਾ ਕਿ ਬਸ਼ਰਤੇ ਕਿ ਪੰਥ ਕੌਮ ਦੀ ਉਹ ਗੱਲ ਕਰੇ। ਇਸ ਕਰਕੇ
ਪਰ ਸੋਸ਼ਲ ਮੀਡੀਆ ਤੇ ਚਰਚਾ ਚੱਲ ਰਹੀ ਹੈ ਜੀ, ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਹੈ ਕਿ ਉਹ ਉਹਨਾਂ ਦਾ ਕੋਈ ਜਿਹੜਾ ਗਰਾਊਂਡ ਨਹੀਂ, ਕੁਛ ਨਹੀਂ, ਵੈਸੇ ਪਾਰਟੀ ਬਣਾ ਰਹੇ ਨੇ, ਉਹ ਤਾਂ ਬਿਆਨ ਦੇ ਰਹੇ ਨੇ ਸ਼੍ਰੋਮਣੀ ਅਕਾਲੀ ਦਲ।
ਉਹ ਜੋ ਗਰਾਊਂਡ ਦੇ ਜਾਣਾ, ਅੱਜ ਗਰਾਊਂਡ ਵੇਖ ਹੀ ਲਈ ਹੈ ਪੰਥ ਇਕੱਠ ਦੀ, ਹੈਂ।
ਹੂੰ
ਉਹ ਤਾਂ ਕਹੀ ਜਾਂਦੇ ਸੀ, ਉਹਨਾਂ ਨੂੰ ਪੁੱਛੋ ਤੁਸੀਂ ਪੈਰਾਂ ਥੱਲੇ ਦਿਓ ਖਾਂ ਥੋੜ੍ਹੀ ਜੀ ਆਪਣੇ ਥੱਲੇ ਝਾਤੀ ਤਾਂ ਮਾਰੋ।
ਹੂੰ
ਤੁਸੀਂ ਦੱਸੋ ਵੀ ਪਹਿਲਾਂ ਆਪਣੇ ਪੀੜ੍ਹੀ ਥੱਲੇ ਸੋਟਾ ਮਾਰਨ ਦੀ ਲੋੜ ਹੁੰਦੀ ਹੈ। ਸਭ ਤੋਂ ਪਹਿਲਾਂ ਕੀ ਹੋਇਆ, ਸ਼੍ਰੋਮਣੀ ਅਕਾਲੀ ਦਲ ਦਾ ਨੇੜੇ ਦੀ ਗੱਲ ਕਰਦਾ, ਸ਼੍ਰੋਮਣੀ ਅਕਾਲੀ ਦਲ ਦਾ ਚੀਫ ਮਿਨਿਸਟਰ ਕਿਹਨੂੰ ਬਣਾਇਆ?
ਹੂੰ
ਉਹ ਬਣਾਇਆ ਆਪਣੇ ਨੂੰ ਸਰਜੀਤ ਸਿੰਘ ਬਰਾੜਾ ਬਰਨਾਲਾ ਨੂੰ।
ਹੂੰ
ਤੇ ਫਿਰ ਇਹ ਸਰਕਾਰ ਰਾਜੀਵ ਲੌਂਗੋਵਾਲ ਅਕੋਰਡ ਹੋਇਆ, ਸਮਝੌਤਾ ਆਇਆ, ਉਹ ਪੂਰੇ ਨਾ ਉਤਰੇ ਤੇ ਸਰਕਾਰ ਟੁੱਟ ਗਈ।
ਜੀ ਹੂੰ
ਪ੍ਰਕਾਸ਼ ਸਿੰਘ ਬਾਦਲ ਨੇ ਵੀ ਪੂਰਾ ਰੋਲ ਕੀਤਾ ਤੋੜਨ ਦਾ, ਆਪਦੇ ਮੰਤਰੀ ਚਾਰਾਂ ਪੰਜਾਂ ਨੇ ਅਸਤੀਫੇ ਦਵਾਤੇ। ਉਸ ਤੋਂ ਬਾਅਦ ਤੇ ਫਿਰ ਉਦੋਂ ਬਾਅਦ ਪਹਿਲਾਂ ਇੱਕ ਯੂਨਾਈਟਿਡ ਦਲ ਅਕਾਲੀ ਦਲ ਹੋਂਦ ਵਿੱਚ ਆਇਆ, ਜਿਹਦੇ ਵਿੱਚ ਨੌ ਐਮ ਪੀ ਮਾਨ ਸਾਹਿਬ ਹੋਰੀ ਜਿੱਤੇ, ਸਾਰੀ ਟੀਮ ਜਿੱਤੀ, ਬੀਬੀ ਬਿਮਲ ਕੌਰ ਖਾਲਸਾ, ਬਾਪੂ ਸੁੱਚਾ ਸਿੰਘ ਮਲੋਆ, ਭਾਈ ਰਾਜਦੇਵ ਸਿੰਘ। ਹੂੰ ਤੇ ਸਮਝੌਤਾ ਪਹਿਲੀ ਵਾਰ ਹੋਇਆ ਬੀਐਸਪੀ ਨਾਲ, ਹਰਭਜਨ ਲਾਖਾ ਜਿੱਤਿਆ। ਜਨਤਾ ਦਲ ਨਾਲ ਸਮਝੌਤਾ ਹੋਇਆ ਤੇ ਭਾਈ ਅੰਮ੍ਰਿਤਸਰ ਤੋਂ ਜਿਹੜਾ ਕਿਰਪਾਲ ਸਿੰਘ ਜਿਹੜਾ ਉਹ ਐਮਪੀ ਜਿੱਤਿਆ, ਤੇ ਤਿੰਦਰਪਾਲ ਜਿੱਤ ਗਿਆ ਪਟਿਆਲਾ ਤੋਂ, ਤੇ ਬੀਬੀ ਬੁਲਾਰਾ ਜਿੱਤ ਗਈ ਆਪਣੇ ਲੁਧਿਆਣੇ ਤੋਂ, ਹੂੰ ਫਰੀਦਕੋਟ ਤੋਂ ਖੁੱਡੀਆਂ ਸਾਹਿਬ ਜਿੱਤ ਗਏ, ਧਿਆਨ ਸਿੰਘ ਮੰਡ ਜਿੱਤ ਗਏ ਫਿਰੋਜ਼ਪੁਰ ਤੋਂ, ਨੌ ਐਮਪੀ ਜਿਤਾਤੇ। ਤੇ ਉਦੋਂ ਫਿਰ ਤੁਸੀਂ ਸਾਰੇ ਕਹਿੰਦੇ ਵੀ ਫੁੱਟ ਪਾਤੀ ਹੈ। ਪਹਿਲਾਂ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਦੇਵੀ ਲਾਲ ਨੂੰ ਖੜਾ ਕਰਤਾ ਧਿਆਨ ਸਿੰਘ ਮੰਡ ਦੇ ਮੁਕਾਬਲੇ, ਜਗਮੀਤ ਸਿੰਘ ਬਰਾੜ ਖੜ ਗਿਆ। ਇੱਥੇ ਵੀ ਖੁੱਡੀਆਂ ਦੇ ਮੁਕਾਬਲੇ ਭਾਈ ਸ਼ਮਿੰਦਰ ਨੂੰ ਖੜਾ ਕਰਤਾ ਹੈ। ਸਾਰੇ ਥਾਂ ਤੇ ਲਹਿਦਾ ਲਹਿਦਾ ਖੜੇ। ਉਦੋਂ ਤਾਂ ਗਿਆ ਨਹੀਂ ਪੰਥ 'ਚ ਫੁੱਟ ਪਈ ਹੈ, ਉਦੋਂ ਪੰਥ ਨੇ ਚੁਣ ਲਿਆ, ਠੀਕ ਹੈ ਨਾ? ਹੁਣ ਇਹਨਾਂ ਨੂੰ ਚੁੱਪ ਕਰਕੇ ਸਿਲੰਡਰ ਆਪ ਹੀ ਕਰ ਦੇਣਾ ਚਾਹੀਦਾ ਹੈ। ਇਹੋ ਜਿਹੀਆਂ ਭੰਬਲ ਭੂਸਿਆਂ 'ਚ ਇੱਕ ਬੰਦਾ ਗਲਤੀ ਕਰਦਾ, ਉਹ ਫਿਰ ਗਲਤੀ ਤੇ ਪਛਤਾਵਾ ਕਰਨ ਦੀ ਬਜਾਏ ਨਾ ਉਹਨੂੰ ਗਲਤੀ ਵਾਰੀ-ਵਾਰੀ ਨਹੀਂ ਕਰੀ ਜਾਣੀ। ਤੇ ਜਦੋਂ ਬੰਦਾ ਸਾਰਾ ਆਲਾ ਦੁਆਲੇ ਗਲਤ ਹੋ ਜਾਵੇ। ਹੁਣ ਪੰਜਾਬ ਦੇ ਲੋਕ ਤਬਦੀਲੀ ਤੇ ਪਰਿਵਰਤਨ ਚਾਹੁੰਦੇ ਆ, ਉਹ ਲਾਰਿਆਂ ਤੇ ਨਾਅਰਿਆਂ ਨੂੰ ਦੇਖ ਚੁੱਕੇ ਆ ਤੇ ਇਹਦੇ ਤੋਂ ਛੁਟਕਾਰਾ ਵੀ ਉਹ ਪਾਉਣਾ ਚਾਹੁੰਦੇ ਆ। ਇਸ ਕਰਕੇ ਆਹ ਜਿਹੜਾ ਅਸਲ ਇਕੱਠ ਹੈ, ਪੰਥ ਨੇ ਆਪ ਮੁਹਾਰਾ ਕੀਤਾ। ਕਿਸੇ ਨੂੰ ਕਿਸੇ ਨੇ ਗੱਡੀ ਦੇ ਪੈਸੇ ਨਹੀਂ ਦਿੱਤੇ, ਕਿਸੇ ਨੂੰ ਤੇਲ ਨਹੀਂ ਦਿੱਤਾ। ਹਰਿਆਣੇ ਤੋਂ ਆ ਗਿਆ, ਯੂਪੀ ਤੋਂ ਆ ਗਿਆ, ਮੁਸਲਮਾਨ ਇੱਥੇ ਆ ਗਏ, ਹਿੰਦੂ ਇੱਥੇ ਆ ਗਏ, ਤਾਮਿਲਨਾਡੂ ਦੇ ਸਾਰੇ ਇੱਥੇ ਆ ਗਏ। ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ, ਤੁਸੀਂ ਕਿੱਥੇ ਚੱਲ ਕੇ ਆਏ? ਕਿਸੇ ਨੇ ਕਿਹਾ ਸੀ? ਕਿਸੇ ਨੇ ਕੋਈ ਦੱਸੋ ਕੋਈ ਕੀਤਾ? ਕੁਛ ਨਹੀਂ ਕੀਤਾ। ਇਹ ਸਾਰਾ ਜਿਹੜਾ ਹੈ ਨਾ, ਇਹ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਹੈ, ਗੁਰੂ ਨੂੰ ਤੁਸੀਂ ਥੋੜ੍ਹਾ ਚਿਰ ਤਾਂ ਮੂਰਖ ਬਣਾ ਸਕਦੇ ਹੋ, ਤੇ ਜ਼ਿਆਦਾ ਚਿਰ ਤੁਸੀਂ ਨਾ ਗੁਰੂ ਨੂੰ ਨਾ ਸੰਗਤ ਨੂੰ ਮੂਰਖ ਨਹੀਂ ਬਣਾ ਸਕਦੇ ਤੁਸੀਂ। ਨਾ ਨਾ ਨਾ।
ਤੇ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਇੱਥੇ ਪੰਥ ਦੀ ਉਹ ਗੱਲ ਹੋ ਰਹੀ ਆ, ਹੋਰ ਵੀ ਬਹੁਤ ਸਾਰੇ ਇੱਥੇ ਸਮਾਜ ਦੇ ਵਿੱਚ ਧਿਰਾਂ ਨੇ ਜਿਹੜੀਆਂ ਰਹਿੰਦੀਆਂ ਨੇ, ਮੁਸਲਿਮ ਨੇ, ਹਿੰਦੂ ਨੇ, ਹੋਰ ਬਹੁਤ ਸਾਰੀਆਂ ਧਿਰਾਂ ਨੇ ਜਿਹੜੀਆਂ ਰਹਿੰਦੀਆਂ ਨੇ, ਪੰਥਕ ਪਾਰਟੀ ਕਿਹਾ ਜਾ ਰਿਹਾ ਹੈ, ਤੇ ਇਹ ਪੰਥ ਦੀ ਉਹ ਗੱਲ ਕਰੂਗੀ ਜਾਂ ਕਿੱਦਾਂ ਦੇ ਅੱਗੇ?
ਹਾਂ ਜੀ, ਤੁਸੀਂ ਲਿਖਿਆ ਪੰਥ ਸ਼ਬਦ ਲਾਇਆ ਪਹਿਲਾਂ
ਹੂੰ
ਤੇ ਗੁਰਾਂ ਦੇ ਨਾਂ ਹੇਠ ਤੇ ਨਾਲ ਪੰਜਾਬ।
ਹੂੰ
ਪੰਜਾਬ ਦੇ ਵਿੱਚ ਇਕੱਲਾ ਸਿੱਖ ਥੋੜ੍ਹੀ ਰਹਿੰਦੇ ਆ, ਪੰਥ ਥੋੜ੍ਹੀ ਰਹਿੰਦਾ।
ਹੂੰ
ਹੁਣ ਤੁਸੀਂ ਵੇਖੋ, ਅਸੀਂ ਗੱਲ ਜੇ ਦਰਬਾਰ ਸਾਹਿਬ ਤੇ ਹਮਲੇ ਤੇ ਵੀ ਕੀਤੀ ਆ, ਅਸੀਂ ਅਗਰ ਰਵਿਦਾਸ ਮਹਾਰਾਜ ਦਾ ਘਰ ਢਾਇਆ, ਉਹਦੀ ਕਿਹੜਾ ਗੱਲ ਨਹੀਂ ਕੀਤੀ? ਅੰਬੇਦਕਰ ਜੀ ਸੀ ਜਿਨ੍ਹਾਂ ਨੇ ਕੰਸਟੀਟਿਊਸ਼ਨ ਬਣਾਇਆ, ਜਿਹੜੇ ਸੰਤਾਲੀ ਤੋਂ ਲੈ ਕੇ ਬਵੰਜਾ ਤੱਕ ਨੋਮੀਨੇਟਡ ਲਾਅ ਮਿਨਿਸਟਰ ਰਹੇ ਆ, ਉਹਦਾ ਜਿਹੜਾ ਕੰਸਟੀਟਿਊਸ਼ਨ ਬਣਾਇਆ ਸੀ, ਇੰਡੀਅਨ ਸਟੇਟ ਨੇ, ਆਰ ਐਸ ਨੇ ਰਲ ਕੇ ਇੱਕ ਸੌ ਛੇ ਵਾਰੀ ਤਾਂ ਤਰਮੀਮ ਕਰਤੀ ਹੈ ਵੀ ਉਹਨੇ ਜਿਹੜਾ ਤੂੰ ਬਣਾਇਆ ਗਲਤ ਹੈ। ਆ ਹੁਣੇ ਤੁਸੀਂ ਦੇਖੋ, ਨਵੀਂ ਗੱਲ ਸੁਣੋ, ਆ ਹੁਣੇ ਅੰਬੇਦਕਰ, ਭੀਮ ਰਾਓ ਡਾਕਟਰ ਅੰਬੇਦਕਰ ਜੀ ਬਾਰੇ ਕੀ ਲਿਖਿਆ? ਅਮਿਤ ਸ਼ਾਹ ਬੋਲਿਆ ਪਾਰਲੀਮੈਂਟਰੀ, ਪਾਰਲੀਮੈਂਟ ਦੇ ਵਿੱਚ ਗੈਰ ਪਾਰਲੀਮੈਂਟਰੀ ਬੋਲੀ ਬੋਲੀ ਹੈ। ਕਹਿੰਦਾ ਜੇਕਰ ਤੁਸੀਂ ਜੈ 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 ਭੀਮ, ਜੈ ਜੈ ਭੀਮ, ਜੈ ਭੀਮ ਕਹੀ ਜਾਓਗੇ ਤੇ ਇੰਨੇ ਚਿਰ ਤਾਂ ਤੁਸੀਂ ਯਾਨੀ ਕਿ ਰੱਬ ਰੱਬ ਦਾ ਨਾਂ ਲੈ ਲਓ।
ਰੱਬ ਦਾ ਨਾਮ ਲੈ ਲੈਂਦੇ।
ਅਸੀਂ ਰੱਬ ਦੇ ਨਾਂ ਨੂੰ ਥੋੜ੍ਹੀ ਲੈਣ ਨੂੰ, ਉਹ ਤਾਂ ਪਾਰਲੀਮੈਂਟ ਦੀ ਗੱਲ ਹੈ। ਅਤੇ ਜੇ ਫਰਜ਼ ਕਰੋ ਜੇ ਤੁਸੀਂ ਕਹੀ ਜਾਂਦੇ ਹੋ ਗਾਂਧੀ ਗਾਂਧੀ, ਜੇ ਤੁਸੀਂ ਨਾਗਪੁਰ ਨਾਗਪੁਰ ਕਹੀ ਜਾਂਦੇ ਹੋ, ਤੁਸੀਂ ਭਗਵਤ ਭਗਵਤ ਕਹੀ ਜਾਂਦੇ ਹੋ, ਜੇ ਭਾਈ ਤੁਸੀਂ ਇੰਨਾ ਨਾਂ ਲੈਣਾ ਛੱਡ ਦੋ ਅਤੇ ਜ਼ੁਲਮ ਕਰਨੇ ਛੱਡ ਦੋ, ਅਤੇ ਤੁਸੀਂ ਰੱਬ ਕਿਉਂ, ਤੁਸੀਂ ਤਾਂ ਚੁਰਾਸੀ ਦੀ ਜੂਨੀ ਕੱਟ ਕੇ ਪਰੇ ਚਲੇ ਜਾਓ, ਤੁਸੀਂ ਵੀ ਪਹੁੰਚ ਸਕਦੇ ਹੋ।
ਹੂੰ
ਆਹ ਜਿਹੜੀਆਂ ਧੱਕੇਸ਼ਾਹੀ ਹੋ ਰਹੀਆਂ ਇਹ ਇਹ ਇਹਨਾਂ ਨੂੰ ਨਿਜਾਤ ਮਿਲ ਸਕਦੀ ਹੈ। ਇਸ ਕਰਕੇ ਇਸ ਕਾਨਫਰੰਸ ਦੇ ਵਿੱਚ ਜਿਹੜਾ ਇਕੱਠ ਹੋਇਆ, ਇੱਥੇ ਟਰਾਂਸਪੋਰਟ ਦੀ ਵੀ ਗੱਲ ਹੋਊਗੀ, ਬਾਰਡਰ ਖੋਲ੍ਹਣ ਦੀ ਗੱਲ ਕੀਤੀ ਨਹੀਂ, ਟਰਾਂਸਪੋਰਟ ਦੀ ਗੱਲ ਹੋਊਗੀ, ਮਜ਼ਦੂਰਾਂ ਦੀ ਗੱਲ ਹੋਊਗੀ, ਨੌਜਵਾਨਾਂ ਦੀ ਗੱਲ ਹੋਊਗੀ, ਆੜ੍ਹਤੀਆਂ ਦੀ ਗੱਲ ਹੋਊਗੀ, ਇਹ ਜਿੰਨੇ ਵੀ ਇੱਥੇ ਸੰਗਤਾਂ ਇਹ ਸਾਰਿਆਂ ਦੀ ਗੱਲ ਹੋਊਗੀ।
ਹੂੰ
ਜਿਨ੍ਹਾਂ ਦੀ ਅੱਜ ਤੱਕ ਕਿਸੇ ਨੇ ਗੱਲ ਕੀਤੀ, ਸਾਰਿਆਂ ਦੀ ਗੱਲ ਹੋਊਗੀ।
ਹੂੰ
ਇੱਥੇ ਹੋਣੀ ਹੈ, ਹੋਰ ਕਿਤੇ ਹੋਣੀ ਨਹੀਂ।
ਜੀ।
ਹਾਂ,
ਤੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਮਾਹੌਲ ਦਿਖੂਗਾ ਜੀ ਪੰਜਾਬ 'ਚ, ਕਿਉਂਕਿ ਆਉਣ ਵਾਲੀਆਂ ਚੋਣਾਂ ਆ ਰਹੀਆਂ ਨੇ ਤੇ ਕਿੱਦਾਂ ਦੀਆਂ ਤਿਆਰੀਆਂ ਕੀਤੀਆਂ ਜਾਣਗੀਆਂ? ਫੰਡ ਦੀ ਵੀ ਬਹੁਤ ਲੋੜ ਪੈਂਦੀ ਆ ਤੇ ਇੰਨਾ ਤਾਮਝਾਮ, ਇੰਨਾ ਫੰਡ, ਉਹ ਰਵਾਇਤੀ ਪਾਰਟੀਆਂ ਨੇ, ਉਹਨਾਂ ਕੋਲ ਸਾਰਾ ਸਿਸਟਮ ਹੈਗਾ ਜੀ।
ਜੇਕਰ ਪੰਜਾਬ ਦੇ ਲੋਕ ਮੁੱਖ ਮੰਤਰੀ ਚੰਨੀ ਨੂੰ ਇੱਕ ਮੋਬਾਈਲਾਂ ਦੀ ਵਾਲੇ ਦੁਕਾਨਦਾਰ ਤੋਂ ਹਰਾ ਸਕਦੇ ਆ,
ਹੂੰ
ਜੇ ਪੰਜਾਬ ਦੇ ਲੋਕ ਸੁਖਬੀਰ ਬਾਦਲ ਨੂੰ ਜਲਾਲਾਬਾਦ ਤੋਂ ਹਰਾ ਸਕਦੇ ਆ, ਜਿਹਨੇ ਕੋਈ ਕਸਰ ਨਹੀਂ ਛੱਡੀ, ਜੇ ਪੰਜਾਬ ਦੇ ਲੋਕ ਕੈਪਟਨ ਅਮਰਿੰਦਰ ਸਿੰਘ ਨੂੰ ਤੇ ਵੱਡਿਆਂ ਵੱਡਿਆਂ ਨੂੰ ਹਰਾ ਸਕਦੇ ਆ, ਤੇ ਇਹਨਾਂ ਕੋਲੇ ਕਿਹੜਾ ਪੈਸੇ ਸੀਗੇ?
ਹੂੰ ਹੂੰ ਹੂੰ
ਜਦੋਂ ਪੰਜਾਬ ਦੇ ਲੋਕ ਆ ਜਾਣ, ਅੰਮ੍ਰਿਤਪਾਲ ਸਿੰਘ ਦੀ ਚੋਣ ਸੰਗਤਾਂ ਨੇ ਲੜੀ ਹੈ।
ਹੂੰ
ਹੁਣ ਸਰਬਜੀਤ ਸਿੰਘ ਤਾਂ ਆਪ ਕਹੀਦਾ ਮੇਰੇ ਕੋਲ ਤਾਂ ਪੰਜੀ ਵੀ ਨਹੀਂ ਸੀ, ਤੇ ਫਿਰ ਜੇ ਉਹ ਜਿਤਾ ਸਕਦੇ ਆ ਐਵੇਂ ਸਰਕਾਰੇ ਖਾਲਸਾ ਬਣਾਉਣ ਲਈ, ਤੇ ਪੰਜਾਬ ਦੇ ਵਿੱਚ ਯੋਧੇ ਜਰਨੈਲ ਐਡੇ ਐਡੇ ਸਿੱਖ ਧਨਾਢ, ਐਡੇ ਐਡੇ ਸਾਡੇ ਪੰਜਾਬ ਦੇ ਵਪਾਰੀ, ਦੁਕਾਨਦਾਰ, ਮਜ਼ਦੂਰ, ਟਰਾਂਸਪੋਰਟਰ ਹੈ, ਉਹ ਕਸਰ ਕਿਸੇ ਚੀਜ਼ ਦੀ ਰਹਿਣ ਨਹੀਂ ਦੇਣਗੇ, ਚੱਕ ਦੇਣਗੇ ਫੱਟੇ।
ਹੂੰ ਜੀ ਧੰਨਵਾਦ ਜੀ।
ਆਪ ਜੀ।
ਹਾਂਜੀ, ਇਹ ਸਨ ਜਸਕਰਨ ਸਿੰਘ ਕਾਨ੍ਹ ਸਿੰਘ ਵਾਲਾ। ਸੋ ਧੰਨਵਾਦ।